ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। Thank you so ਮੱਚ, ਆਪਣੇ ਦਸ ਕੇ ਸਬਸਕ੍ਰਾਈਬਰ ਜਿਹੜੇ ਆ ਉਹ YouTube ਤੇ ਪੂਰੇ ਹੋ ਚੁੱਕੇ ਆ ਤੁਹਾਡੇ ਕਰਕੇ। ਤੇ ਅੱਜ ਆਪਾਂ ਸੋਚਿਆ ਕਿ ਉਹ ਆਲੂ ਵਾਲੀ ਪਰੌਂਠੇ ਬਣਾਈਏ, ਕਿਉਂਕਿ ਸਬਜ਼ੀਆਂ ਵੀ ਆਪਾਂ ਬਣਾਉਂਦੇ ਰਹਿੰਦੇ ਆ ਤੇ ਹੋਰ ਵੀ ਆਪਾਂ ਜਿਹੜੀਆਂ ਆ ਸਨੈਕਸ ਵੀ ਬਣਾਉਂਦੇ ਰਹਿੰਦੇ ਆ, ਤੇ ਆਲੂ ਵਾਲਾ ਪਰੌਂਠਾ ਤਾਂ ਜਿਹੜਾ ਆ ਉਹ ਹਰੇਕ ਘਰ 'ਚ ਬਣਦਾ ਹੀ ਹੋਵੇਗਾ, ਸਾਰੇ ਵੱਖਰੇ ਵੱਖਰੇ ਸਟਾਈਲ ਨਾਲ ਬਣਾਉਂਦੇ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕਿਵੇਂ ਆਲੂ ਦਾ ਪਰੌਂਠਾ ਬਣਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਜਿਹੜੇ ਆਲੂ ਬੋਇਲ ਕਰ ਲਏ ਸੀ, ਉਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਿਆ ਸੀਗਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕੀ ਸਮਾਨ ਪਾਵਾਂਗੇ ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਕਈ ਜਿਹੜੇ ਆਲੂ ਆ ਉਹਨਾਂ ਨੂੰ ਫਰਾਈ ਕਰਦੇ ਆ, ਤੇ ਬਟ ਆਪਾਂ ਜਿਹੜੇ ਆਲੂ ਫਰਾਈ ਨਹੀਂ ਕਰਦੇ, ਆਪਾਂ ਜਿਹੜਾ ਸਿੱਧਾ ਹੀ ਆਲੂਆਂ ਨੂੰ ਰੋਟੀ ਦੇ ਵਿੱਚ ਪਾ ਦਿੰਦੇ ਆ। ਕਈ ਤੜਕਾ ਲਾ ਕੇ ਆਲੂਆਂ ਨੂੰ ਪਾਉਂਦੇ ਆ, ਤੇ ਆਪਾਂ ਜਿਹੜਾ ਆ ਜਸਟ ਉਹਨੂੰ ਬੋਇਲ ਕਰਕੇ ਤੇ ਉਹਦੇ ਵਿੱਚ ਸਾਰੇ ਸਮਾਨ ਪਾ ਕੇ ਤੇ ਉਹਨੂੰ ਇਦਾਂ ਹੀ ਰੋਟੀ ਦੇ ਵਿੱਚ ਫਿਲ ਕਰ ਦਿੰਦੇ ਆ। ਤੇ ਜੇਕਰ ਤੁਸੀਂ ਇਦਾਂ ਬਣਾਉਂਗੇ ਤਾਂ ਇਦਾਂ ਵੀ ਬਹੁਤ ਟੇਸਟੀ ਬਣਦੇ ਆ, ਤੇ ਜੇਕਰ ਤੁਸੀਂ ਇਹਨੂੰ ਫਰਾਈ ਕਰਕੇ ਥੋੜ੍ਹਾ ਜਿਹਾ ਤੇਲ ਦੇ ਵਿੱਚ ਕਰਨਾ ਆ ਤਾਂ ਉੱਦਾਂ ਵੀ ਕਰ ਸਕਦੇ ਆ। ਤੇ ਜਿਵੇਂ ਆਪਾਂ ਬਣਾਉਂਦੇ ਆ ਅੱਜ ਤੁਹਾਨੂੰ ਆਪਾਂ ਉਵੇਂ ਦੱਸਾਂਗੇ। ਲਓ ਵੀ ਆਟਾ ਆਪਾਂ ਆਪਣਾ ਗੁੰਨ ਲਿਆ ਸੀ। ਨਾ ਆਟਾ ਤੁਹਾਡਾ ਜ਼ਿਆਦਾ ਸਖਤ ਹੋਣਾ ਚਾਹੀਦਾ ਤੇ ਨਾ ਪਤਲਾ ਹੋਣਾ ਚਾਹੀਦਾ ਆ। ਤੇ ਹੁਣ ਆਪਾਂ ਜਿਹੜਾ ਆ ਇੱਧਰ ਆਲੂਆਂ ਦੇ ਵਿੱਚ ਮਸਾਲਾ ਪਾ ਲਾਂਗੇ। ਸਭ ਤੋਂ ਪਹਿਲਾਂ ਮੈਂ ਦੋ ਤੋਂ ਤਿੰਨ ਹਰੀਆਂ ਮਿਰਚਾਂ ਪਾ ਲੂੰਗੀ। ਚੰਗੀ ਤਰ੍ਹਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਸਕਦੇ ਆ ਜਾਂ ਤੁਸੀਂ ਉਹਦੇ ਵਿੱਚ ਗ੍ਰਾਈਂਡ ਕਰ ਸਕਦੇ ਆ। ਬਰੀਕ ਕੱਟੇ ਹੋਏ ਪਿਆਜ਼ ਪਾ ਲੂੰਗੀ। ਇਹਦੇ ਵਿੱਚ ਮੈਂ ਹਰਾ ਧਨੀਆ ਪਾਉਂਗੀ ਕੱਟਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ ਮਸਾਲਾ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਪਾਉਂਗੀ ਜੀਰਾ। ਮੈਂ ਇਹਦੇ ਵਿੱਚ ਹੋਰ ਕੋਈ ਖੜਾ ਮਸਾਲਾ ਨਹੀਂ ਪਾਉਂਦੀ, ਜਿਵੇਂ ਕਿ ਧਨੀਆ ਹੁੰਦਾ ਸੁੱਕਾ, ਉਹ ਵੀ ਨਹੀਂ ਯੂਜ਼ ਕਰਦੇ ਆਪਾਂ, ਇਕੱਲਾ ਮੈਂ ਜੀਰਾ ਹੀ ਪਾਉਂਦੀ ਆ। ਫਿਰ ਆਪਾਂ ਇਹਦੇ 'ਚ ਪਾਵਾਂਗੇ ਲੂਣ, ਥੋੜ੍ਹੀ ਜਿਹੀ ਆਪਾਂ ਇਹਦੇ 'ਚ ਹਰੀ ਮਿਰਚ ਪਾਈ ਸੀ, ਥੋੜ੍ਹੀ ਜਿਹੀ ਪਾਵਾਂਗੇ ਇਹਦੇ 'ਚ ਲਾਲ ਮਿਰਚ। ਤੇ ਆਪਾਂ ਇੱਕ ਚਮਚਾ ਇਹਦੇ 'ਚ ਪਾਵਾਂਗੇ, ਇੱਕ ਚਮਚੇ ਤੋਂ ਥੋੜ੍ਹਾ ਜਿਹਾ ਘੱਟ ਕਿਚਨ ਕਿਚਨ ਕਿੰਗ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਮਿਕਸ।
ਲਓ ਵੀ, ਮਸਾਲਾ ਆਪਣਾ ਹੋ ਗਿਆ ਰੈਡੀ। ਹੁਣ ਆਪਾਂ ਬਣਾਵਾਂਗੇ ਪਰਾਂਠਾ। ਮੈਂ ਸਿੰਗਲ ਪੇੜੇ 'ਚ ਹੀ ਬਣਾਉਂਦੀ ਹੁੰਦੀ ਆ, ਕਿਉਂਕਿ ਡਬਲ ਪੇੜੇ ਵਾਲਾ ਬਹੁਤ ਜ਼ਿਆਦਾ ਉਹ ਹੋ ਜਾਂਦਾ ਆ, ਹੈਵੀ ਹੋ ਜਾਂਦਾ ਆ। ਸੋ ਮੈਂ ਪ੍ਰੈਫਰ ਕਰਦੀ ਹੁੰਦੀ ਵੀ ਮੈਂ ਸਿੰਗਲ ਪੇੜੇ 'ਚ ਬਣਾਵਾਂ, ਬਟ ਆਪਾਂ ਤੁਹਾਨੂੰ ਦੋਨਾਂ ਟਾਈਪ ਦੇ ਬਣਾ ਕੇ ਦਿਖਾ ਦਾਂਗੇ, ਸਿੰਗਲ ਵੀ ਬਣਾ ਕੇ ਦਿਖਾ ਦਾਂਗੇ ਤੇ ਡਬਲ 'ਚ ਵੀ ਬਣਾ ਕੇ ਦਿਖਾ ਦਾਂਗੇ। ਸਭ ਤੋਂ ਪਹਿਲਾਂ ਆਪਾਂ ਲਾਵਾਂਗੇ ਪੇੜਾ। ਹੁਣ ਇਹਨੂੰ ਵੇਲਾਂਗੇ, ਪਹਿਲਾਂ ਇਹਦਾ ਪੇੜਾ ਬਣਾਵਾਂਗੇ। ਹੁਣ ਆਪਾਂ ਇਹਦੇ 'ਚ ਭਰਾਂਗੇ ਮਸਾਲਾ। ਹੁਣ ਇਹਨੂੰ ਕਰਾਂਗੇ ਫੋਲਡ। ਲਓ ਵੀ, ਹੁਣ ਆਪਾਂ ਇਹਨੂੰ ਵੇਲਾਂਗੇ। ਪਰੌਂਠਾ ਜਿੰਨਾ ਪਤਲਾ ਹੋਊਗਾ ਉਨਾ ਵਧੀਆ ਲੱਗਦਾ। ਸੋ ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜਾ ਆ ਵੇਲ ਲਾਂਗੇ। ਤੁਸੀਂ ਦੇਖ ਸਕਦੇ ਆਪਣਾ ਪਰੌਂਠਾ ਕਿਤੋਂ ਵੀ ਟੁੱਟ ਨਹੀਂ ਰਿਹਾ। ਸਟਫਿੰਗ ਵੀ ਆਪਾਂ ਫੁੱਲ ਕੀਤੀ ਹੈ ਇਹਦੇ 'ਚ, ਕੋਈ ਇੱਦਾਂ ਨਹੀਂ ਹੈਗਾ ਵੀ ਥੋੜ੍ਹਾ ਪਾਇਆ ਸਮਾਨ। ਵੇਲ ਲਿਆ ਪਰੌਂਠਾ, ਹੁਣ ਆਪਾਂ ਇਹਨੂੰ ਪਾਵਾਂਗੇ ਤਵੇ ਤੇ। ਇੱਧਰ ਆਪਣਾ ਪਰੌਂਠਾ ਸੇਕ ਹੋ ਰਿਹਾ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਦੂਸਰਾ ਜਿਵੇਂ ਆਪਾਂ ਡਬਲ ਕਰਕੇ ਪਰੌਂਠਾ ਕਿਵੇਂ ਬਣਾਉਣਾ ਆ। ਹੁਣ ਮੈਂ ਇੱਕ ਪੇੜਾ ਲੈ ਲਿਆ ਆਹ ਵਾਲਾ ਤੇ ਇੱਕ ਪੇੜਾ ਆਪਾਂ ਹੋਰ ਲੈ ਲਾਂਗੇ। ਪੇੜਿਆਂ ਦੇ ਸਾਈਜ਼ ਇੱਕੋ ਜਿਹਾ ਹੀ ਰੱਖਿਓ। ਇਹਦੇ ਤੇ ਆਪਾਂ ਲਾਵਾਂਗੇ ਥੋੜ੍ਹਾ ਜਿਹਾ ਘਿਓ, ਬਿਲਕੁਲ ਥੋੜ੍ਹਾ ਹੀ ਲਾਵਾਂਗੇ।
ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਮਸਾਲਾ ਭਰ ਲਾਂਗੇ। ਤੇ ਜਿਹੜਾ ਦੂਜਾ ਪੇੜਾ ਸੀ ਉਹ ਉੱਪਰ ਧਰ ਦਾਂਗੇ। ਤੇ ਸਾਈਡਾਂ ਤੋਂ ਇਹਨੂੰ ਕਰ ਦਾਂਗੇ ਪ੍ਰੈਸ। ਤੇ ਹੁਣ ਇਹਨੂੰ ਜਿਹੜਾ ਆਪਾਂ ਵੇਲ ਲਾਂਗੇ, ਥੋੜਾ ਜਿਹਾ ਲਾ ਲਾਂਗੇ ਇਹਨੂੰ ਆਟਾ ਸੁੱਕਾ। ਤੇ ਇਦਾਂ ਕਰਕੇ ਆਪਣਾ ਜਿਹੜਾ ਆ ਡਬਲ ਵਾਲਾ ਪਰਾਂਠਾ ਵੀ ਬਣ ਜੂਗਾ। ਬਹੁਤ ਆਸਾਨ ਤਰੀਕੇ ਨਾਲ ਬਣ ਜਾਂਦਾ ਆ। ਬਸ ਦੋਨੇ ਪੇੜੇ ਇੱਕੋ ਜਿਹੇ ਲਓ, ਉਹਨਾਂ ਦੇ ਵਿੱਚ ਸਟਫਿੰਗ ਕਰੋ, ਸਟਫਿੰਗ ਕਰਕੇ ਉਹਨੂੰ ਥੋੜਾ ਜਿਹਾ ਹੱਥ ਨਾਲ ਵੇਲ ਲਓ ਤੇ ਉਸ ਤੋਂ ਬਾਅਦ ਚੰਗੀ ਤਰ੍ਹਾਂ ਉਹਨੂੰ ਵੇਲਣੇ ਦੇ ਨਾਲ ਵੇਲ ਕੇ ਤਵੇ ਤੇ। ਲਓ ਵੀ, ਇਹ ਆਪਣਾ ਬਣ ਗਿਆ ਡਬਲ ਲੇਅਰ ਪਰਾਂਠਾ। ਤੇ ਇਹਨੂੰ ਹੁਣ ਆਪਾਂ ਲਾ ਦਾਂਗੇ। ਜੇਕਰ ਕਿਸੇ ਨੇ ਜ਼ਿਆਦਾ ਮਸਾਲੇ ਨਹੀਂ ਪਾਉਣੇ ਪਰਾਂਠੇ 'ਚ, ਬੱਚੇ ਲਈ ਪਰੌਂਠਾ ਬਣਾਉਣਾ ਆ, ਤਾਂ ਉਹਦੇ ਵਿੱਚ ਤੁਸੀਂ ਕੱਲਾ ਲੂਣ, ਥੋੜਾ ਜਿਹਾ ਜੀਰਾ ਪਾ ਦਿਓ ਤੇ ਬੱਚੇ ਨੂੰ ਵੀ ਬਣਾ ਕੇ ਦੇ ਸਕਦੇ ਆ। ਹੁਣ ਸਾਡੇ ਘਰ ਇੱਕ ਛੋਟਾ ਬੱਚਾ ਆ ਤੇ ਉਹਨੂੰ ਲੂਣ ਮਸਾਲੇ ਨਹੀਂ ਦੇਣੇ, ਸੋ ਮੈਂ ਉਹਦੇ ਲਈ ਅੱਡ ਜਿਹੜੇ ਸੀ ਆਲੂ ਕੱਢ ਕੇ ਰੱਖ ਲਏ। ਤੇ ਹੁਣ ਆਪਾਂ ਇਹਦੇ 'ਚ ਲੂਣ ਪਾ ਕੇ ਤੇ ਜਵਾਕ ਨੂੰ ਜਿਹੜਾ ਆ ਥੋੜਾ ਜਿਹਾ ਜੀਰਾ ਪਾ ਦਾਂਗੇ ਤੇ ਉਹਨੂੰ ਪਰੌਂਠੀ ਬਣਾ ਕੇ ਦੇਵਾਂਗੇ। ਲਓ ਵੀ, ਆਪਾਂ ਪਾਪਾ ਨੂੰ ਟੇਸਟ ਕਰਾਵਾਂਗੇ ਹੁਣ ਪਰਾਂਠੇ। ਦੋਨੇ ਲਿਆਈ ਆਂ ਮੈਂ, ਸਿੰਗਲ ਵੀ ਲਿਆਈ ਆਂ, ਡਬਲ ਵੀ ਲਿਆਈ ਆਂ। ਤੇ ਹੁਣ ਪਾਪਾ ਦੇਖਣਗੇ ਵੀ ਕਿਵੇਂ ਦੇ ਬਣੇ ਆ ਪਰੌਂਠੇ। ਤੇ ਨਾਲ ਆਪਾਂ ਮੱਖਣੀ ਤੇ ਦਹੀਂ, ਦਹੀਂ 'ਚ ਥੋੜਾ ਜਿਹਾ ਆਪਣੇ ਮਸਾਲਾ ਬਣਿਆ ਹੋਇਆ ਹੈ ਜਿਹੜਾ ਆਪਾਂ ਲੱਸੀ 'ਚ ਪਾਉਂਦੇ, ਉਹ ਪਾਤਾ ਪਾਪਾ ਨੂੰ। ਹੁਣ ਪਾਪਾ ਤੋਂ ਲਵਾਂਗੇ ਰਿਵਿਊ ਵੀ ਉਹਨਾਂ ਨੂੰ ਪਰਾਂਠੇ ਕਿੱਦਾਂ ਦੇ ਲੱਗੇ।
ਲਓ ਜੀ, ਆਪਾਂ ਨੂੰ ਹੁਣ ਨਵੀਆਂ ਨਵੀਆਂ ਆਈਟਮਾਂ ਮਿਲਦੀਆਂ ਖਾਣ ਵਾਸਤੇ, ਬਹੁਤ ਵਧੀਆ। ਤੇ ਬੱਚੇ ਤਿਆਰ ਕਰਦੇ ਆ। ਤੇ ਲਓ, ਆਪਾਂ ਹੁਣ ਕਰਦੇ ਚੈੱਕ। ਪਹਿਲਾਂ ਸਿੰਗਲ ਚੈੱਕ ਕਰਦੇ ਹਾਂ ਕਿ ਸਿੰਗਲ ਦਾ ਕੀ ਟੇਸਟ ਹੈ, ਦੂਜੇ ਦਾ ਕੀ ਹੈ। ਪਰਾਠਾ ਸਿੰਗਲ ਵੀ ਬਹੁਤ ਵਧੀਆ ਤੇ ਆਓ ਦੂਜੇ ਦਾ ਵੀ ਦੇਖ। ਹੁਣ ਡਬਲ ਵੀ ਬਹੁਤ ਵਧੀਆ, ਪਰ ਸਿੰਗਲ ਨਾਲੋਂ ਡਬਲ ਜਿਹੜਾ ਹੈਗਾ ਉਹ ਜ਼ਿਆਦਾ ਟੇਸਟੀ ਲੱਗਦਾ। ਤੇ ਤੁਸੀਂ ਵੀ ਇਹ ਰੈਸਪੀ ਘਰੇ ਜ਼ਰੂਰ ਬਣਾ ਕੇ ਟਰਾਈ ਕਰੋ ਤੇ ਖਾ ਕੇ ਫਿਰ ਕਮੈਂਟ ਕਰੋ ਵੀ ਕੈਸਾ ਲੱਗਿਆ ਤੁਹਾਨੂੰ।
ਲੋ ਵੀ ਪਾਪੇ ਨੂੰ ਤਾਂ ਦੋਨੇ ਪਰਾਂਠੇ ਵਧੀਆ ਲੱਗੇ, ਡਬਲ ਵਾਲਾ ਪਰਾਂਠਾ ਜ਼ਿਆਦਾ ਵਧੀਆ ਲੱਗਾ ਕਿਉਂਕਿ ਉਹਦੇ 'ਚ ਸਟਫਿੰਗ ਜ਼ਿਆਦਾ ਹੁੰਦੀ ਆ ਤੇ ਉਹ ਸਾਰੇ ਪਰਾਂਠੇ ਦੇ ਵਿੱਚ ਹੀ ਹੁੰਦੀ ਆ। ਸੋ ਹੁਣ ਆਪਾਂ ਜਿਹੜਾ ਸਿੰਗਲ ਪਰਾਂਠਾ ਹੁੰਦਾ ਉਹਦੇ ਵੀ ਸਾਰੇ ਪਾਸੇ ਸਟਫਿੰਗ ਹੁੰਦੀ ਆ, ਬਟ ਜਿਹੜਾ ਡਬਲ ਪਰਾਂਠਾ ਹੁੰਦਾ ਆ ਉਹ ਦੋਨਾਂ ਪਾਸੇ ਸਟਫਿੰਗ ਹੋ ਜਾਂਦੀ ਆ। ਸੋ ਪਾਪੇ ਨੂੰ ਤਾਂ ਦੋਨੇ ਪਰਾਂਠੇ ਵਧੀਆ ਲੱਗੇ ਤੇ I hope ਤੁਹਾਨੂੰ ਵੀ ਰੈਸਪੀ ਵਧੀਆ ਲੱਗੀ ਹੋਊਗੀ। ਬਹੁਤ ਈਜ਼ੀ ਆ ਵੈਸੇ ਤਾਂ, ਨਾਰਮਲੀ ਸਾਰੇ ਘਰਾਂ ਦੇ ਵਿੱਚ ਬਣਾ ਲੈਂਦੇ ਆ, ਪਰ ਕਈ ਵਾਰੀ ਇਹ ਹੁੰਦਾ ਵੀ ਤੁਹਾਡਾ ਪਰਾਂਠਾ ਟੁੱਟ ਜਾਂਦਾ ਜਦੋਂ ਤੁਸੀਂ ਬਣਾਉਂਦੇ ਆ, ਵਧੀਆ ਨਹੀਂ ਬਣਦਾ। ਸੋ ਇਸ ਤਕਨੀਕ ਨਾਲ ਜੇ ਤੁਸੀਂ ਬਣਾਉਂਗੇ, ਮਤਲਬ ਜਿਹੜਾ ਤੁਹਾਡਾ ਆਟਾ ਹੈ ਉਹ ਸਮੂਥ ਹੋਣਾ ਚਾਹੀਦਾ, ਨਾ ਜ਼ਿਆਦਾ ਹਾਰਡ ਹੋਣਾ ਚਾਹੀਦਾ, ਨਾ ਜ਼ਿਆਦਾ ਸੌਫਟ ਹੋਣਾ ਚਾਹੀਦਾ ਤੇ ਤਾਜ਼ਾ ਆਟਾ ਹੋਣਾ ਚਾਹੀਦਾ, ਉਹਦੇ ਪਰਾਂਠੇ ਬਹੁਤ ਵਧੀਆ ਬਣਦੇ ਆ। ਤੇ ਹੁਣ ਆਪਾਂ ਨੈਕਸਟ ਵੀਡੀਓ ਤੁਹਾਡੇ ਲਈ ਲੈ ਕੇ ਆਵਾਂਗੇ ਜਲਦੀ। ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਤੁਸੀਂ ਜਿਹੜੇ ਦਸ ਹਜ਼ਾਰ ਸਬਸਕ੍ਰਾਈਬਰ ਕਰ ਦਿੱਤੇ ਆ, ਆਪਾਂ ਦਸ ਹਜ਼ਾਰ ਸਬਸਕ੍ਰਾਈਬਰ ਆਪਣੇ ਹੋ ਗਏ ਆ।
ਦਸ ਹਜ਼ਾਰ ਹੋ ਗਿਆ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਨ੍ਹਾਂ ਨੇ ਦਸ ਹਜ਼ਾਰ ਤੱਕ ਪਹੁੰਚਾਈ ਹੈ, ਤੇ ਇਸ ਤੋਂ ਅੱਗੇ ਵੀ ਮਦਦ ਕਰੋ, ਪੰਜਾਹ ਹਜ਼ਾਰ ਛੇਤੀ ਤੋਂ ਛੇਤੀ ਕਰੋ।
ਤੇ ਜਲਦੀ ਤੋਂ ਜਲਦੀ ਹੁਣ ਆਪਣਾ ਨੈਕਸਟ ਟਾਰਗੇਟ ਇਹ ਆ ਵੀ ਪੰਜਾਹ ਹਜ਼ਾਰ ਸਬਸਕ੍ਰਾਈਬਰ ਹੋ ਜਾਣਾ। ਤੇ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਗੁੱਡ ਬਾਏ।